ਦੇਖੋ, ਮੇਰਾ ਭਤੀਜਾ ਵਾ ਜੀ। ਸਭ ਤੋਂ ਵੱਡੀ ਗੱਲ ਹੈ, ਇਹਦੇ ਨਾਂ ਤੇ ਪੁਲਕਿਤ ਫੈਸ਼ਨ ਸ਼ੋਪ ਖੋਲ੍ਹੀ ਆ ਔਰ ਗੋਲਡੀ ਜੀ ਦਾ ਬੇਟਾ ਵਾ ਔਰ ਸਾਰਾ ਸ਼ਹਿਰ ਜਾਣਦਾ ਵਾ ਕਿ ਮੇਰਾ ਗੋਲਡੀ ਜੀ ਨਾਲ ਕਿੰਨਾ ਪਿਆਰ ਆ। ਔਰ ਦੇਖੋ, ਇੱਕ ਜਿਹੜੇ ਸੋਸ਼ਲ ਐਕਟੀਵਿਟਸ ਹੁੰਦੇ ਨੇ, ਪੋਲੀਟੀਸ਼ੀਅਨਸ ਹੁੰਦੇ ਨੇ, ਜਿਹੜੇ ਸਮਾਜ ਦੇ ਵਿੱਚ ਕੰਮ ਕਰਦੇ ਆ, ਉਹਨਾਂ ਦੇ ਲਈ ਜ਼ਰੂਰੀ ਹੁੰਦਾ ਕਿ ਕਾਰੋਬਾਰ ਜਿਹੜਾ ਵਾ ਉਹ ਵੀ ਬਹੁਤ ਜ਼ਰੂਰੀ ਆ। ਔਰ ਗੋਲਡੀ ਜੀ ਨੇ, ਸੱਭਰਵਾਲ ਸਾਹਿਬ ਨੇ ਆਪਣੇ ਬੇਟੇ ਨੂੰ ਕਾਰੋਬਾਰ ਜਿਹੜਾ ਵਾ ਖੋਲ੍ਹ ਕੇ ਦਿੱਤਾ ਅੱਜ ਬਹੁਤ। ਔਰ ਸਭ ਤੋਂ ਵੱਡੀ ਗੱਲ, ਬੜੀ ਪਰਮਾਤਮਾ ਦੀ ਕਿਰਪਾ ਵਾ ਕਿ ਸ਼ੁਰੂਆਤ ਦੇ ਅੰਦਰ ਹੀ ਐਡਾ ਰਿਸਪੌਂਸ ਜਿਹੜਾ ਵਾ ਕਿਸੇ ਵੀ ਕਾਰੋਬਾਰ ਨੂੰ ਮਿਲਣਾ, ਇਹ ਬਹੁਤ ਵੱਡੀ ਗੱਲ ਆ। ਔਰ ਇਹਦੇ ਲਈ ਮੈਂ ਕਹਿ ਸਕਦਾ ਕਿ ਗੋਲਡੀ ਸੱਭਰਵਾਲ ਸੀ ਜੀ ਦੇ ਔਰ ਉਹਨਾਂ ਦੇ ਬੇਟੇ ਤੇ ਬੜੀ ਪਰਮਾਤਮਾ ਦੀ ਕਿਰਪਾ ਵਾ। ਔਰ ਪਰਮਾਤਮਾ ਦੇ ਚਰਨਾਂ 'ਚ ਮੈਂ ਮਹਾਰਾਣੀ ਦੇ ਚਰਨਾਂ 'ਚ ਇਹੀ ਬੇਨਤੀ ਕਰਾਂਗਾ ਕਿ ਜਿਸ ਸੱਚੇ ਮਨ ਦੇ ਨਾਲ ਇਹਨਾਂ ਨੇ ਕਾਰੋਬਾਰ ਜਿਹੜਾ ਸ਼ੁਰੂ ਕੀਤਾ ਵਾ, ਤਾਂ ਮਹਾਰਾਣੀ ਇਹਨਾਂ ਦਾ ਕਾਰੋਬਾਰ ਜਿਹੜਾ ਵਾ ਉਹ ਦਿਨ ਦੁਗਣੀ ਰਾਤ ਚੌਗੁਣੀ ਜਿਹੜੀ ਤਰੱਕੀ ਕਰੇ। ਮੈਂ ਵਿਸ਼ੇਸ਼ ਤੌਰ ਤੇ ਅੱਜ ਮੁਬਾਰਕਬਾਦ ਦੇਣ ਵਾਸਤੇ ਸਾਰੇ ਪਰਿਵਾਰ ਨੂੰ ਆਇਆ ਸੀ ਔਰ ਮੈਂ ਉਮੀਦ ਕਰਦਾ ਕਿ ਬੜੀ ਇਮਾਨਦਾਰੀ ਨਾਲ ਮੇਰੇ ਬੱਚੇ ਨੇ ਜਿਹੜਾ ਕੰਮ ਇਹ ਸ਼ੁਰੂ ਕੀਤਾ ਵਾ, ਪਰਮਾਤਮਾ ਇਹਦੀ ਤਰੱਕੀ ਜਿਹੜੀ ਆ ਉਹ ਦਿਨ ਦੁਗਣੀ ਰਾਤ ਚੌਗੁਣੀ ਜਿਹੜੀ ਆ ਉਹ ਪੂਰੀ ਕਰਾਵੇ।
ਚੋਣਾਂ ਦੀ ਗੱਲ ਚੱਲਾਂਗੇ ਜੇ ਚੋਣਾਂ ਦਾ ਦੋ- ਦੌਰ ਚੱਲ ਰਿਹਾ, ਕੀ ਕਹਿਣਾ ਚਾਹੋਗੇ ਜਿਹੜਾ ਪਿੰਡਾਂ ਦੀ ਚੋਣ ਚੋਣ ਚੱਲ ਰਹੀਆਂ ਨੇ?
ਹਾਂ, ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣ ਜਿਹੜੀਆਂ ਚੱਲ ਰਹੀਆਂ ਵਾ ਔਰ ਜੋ ਰਿਜ਼ਲਟ ਚੌਦਾਂ ਤਰੀਕ ਨੂੰ ਤੁਸੀਂ ਦੇਖੋਗੇ ਵੋਟਾਂ ਤੋਂ ਬਾਅਦ ਕਿ ਚੁਰਾਨਵੇਂ ਪਰਸੈਂਟ ਆਮ ਆਦਮੀ ਪਾਰਟੀ ਜਿਹੜੀ ਸਾਰੇ ਪੰਜਾਬ ਦੇ ਅੰਦਰ ਅ, ਬਲਾਕ ਸੰਮਤੀ ਦੀਆਂ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਜਿਹੜੀਆਂ ਚੋਣਾਂ ਵਾ ਉਹ ਜਿੱਤ ਕੇ ਅ, ਤੁਹਾਡੇ ਸਾਹਮਣੇ, ਕਿਉਂਕਿ ਲੋਕਾਂ ਦੇ ਵਿੱਚ ਮੈਂ ਵਿਚਰ ਕੇ ਦੇਖਿਆ ਵਾ, ਹੁਣ ਵੀ ਮੈਂ ਮੀਟਿੰਗ ਅਟੈਂਡ ਕਰਕੇ ਆਇਆ ਵਾਂ। ਬਹੁਤ ਸਾਰੇ ਜਿਹੜੇ ਪਿੰਡ ਨੇ ਉਹਨਾਂ ਦੇ ਪੰਚ ਸਰਪੰਚ ਜਿਹੜੇ ਨੇ ਮੈਂ ਬੁਲਾਏ ਹੋਏ ਸੀਗੇ ਔਰ ਉਹਨਾਂ ਨੂੰ ਵੀ ਇਹੀ ਬੇਨਤੀ ਕੀਤੀ ਕਿ ਚੌਦਾਂ ਤਰੀਕ ਨੂੰ ਜਿਹੜੀ ਵੋਟ ਤੁਸੀਂ ਆ ਉਹ ਆਮ ਆਦਮੀ ਪਾਰਟੀ ਦੇ ਜਿਹੜੇ ਵੀ ਕੈਂਡੀਡੇਟ ਨੇ, ਜਿੱਥੇ ਵੀ ਖੜ੍ਹੇ ਨੇ ਪੂਰੇ ਪੰਜਾਬ ਦੇ ਅੰਦਰ, ਉਹਨਾਂ ਦਾ ਚੋਣ ਨਿਸ਼ਾਨ ਜਿਹੜਾ ਝਾੜੂ ਆ ਔਰ ਉਹਨਾਂ ਨੂੰ ਵੋਟਾਂ ਪਾ ਕੇ ਤੁਸੀਂ ਜਿਤਾਉਣਾ ਵਾ ਤਾਂ ਕਿ ਪੰਜ- ਕਿਉਂਕਿ ਪੰਜਾਬ ਦੇ ਵਿੱਚ ਦੇਖੋ ਸਰਕਾਰ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਆ ਤੇ ਐਮ ਐਲ ਏ ਸਾਹਿਬਾਨ ਵੀ ਆਮ ਆਦਮੀ ਪਾਰਟੀ ਦੇ ਔਰ ਸਭ ਤੋਂ ਵੱਡੀ ਗੱਲ ਸਰਪੰਚ ਪੰਚ ਵੀ ਆਮ ਆਦਮੀ ਪਾਰਟੀ ਦੇ ਤੇ ਬਲੋ- ਬਲਾਕ ਸੰਮਤੀ ਤੇ ਸ- ਜ਼ਿਲ੍ਹਾ ਪਰਿਸ਼ਦ ਦੇ ਅਗਰ ਕੈਂਡੀਡੇਟ ਜਿੱਤਦੇ ਨੇ ਤਾਂ ਗ੍ਰਾਂਟਾਂ ਜਿਹੜੀਆਂ ਵਾ ਹੋਰ ਵੱਡੇ ਪੱਧਰ ਤੇ ਉਹਨਾਂ ਨੂੰ ਮਿਲ ਸਕਦੀਆਂ ਔਰ ਦੇ- ਪਿੰਡਾਂ ਦਾ ਜਿਹੜੀ ਡਿਵੈਲਪਮੈਂਟ ਆ ਜਿਹੜੀ ਆ ਉਹ ਹੋਰ ਵੱਡੇ ਪੱਧਰ ਤੇ ਹੋ ਸਕ ਹੋ ਸਕਦੀ ਹੈ। ਤੋ ਮੈਨੂੰ ਉਮੀਦ ਆ ਕਿ ਅ, ਤਰਨਤਾਰਨ ਦੀ ਜਿਹੜੀ ਇਲੈਕਸ਼ਨ ਹੋਈ ਆ, ਉਸ ਇਲੈਕਸ਼ਨ ਤੋਂ ਬਾਅਦ ਤਾਂ ਫਤਵਾ ਹੀ ਇੱਕ ਤਰ੍ਹਾਂ ਦਾ ਮੈਂ ਕਹਿ ਸਕਦਾ ਪੰਜਾਬ ਦੇ ਲੋਕਾਂ ਦੇ ਵਿੱਚ ਮਿਲ ਗਿਆ ਵਾ ਕਿ ਦੋ ਹਜ਼ਾਰ ਸਤਾਈ ਦੀ ਜਿਹੜੀ ਸਰਕਾਰ ਆ ਉਹ ਵੀ ਬਹੁਤ ਹੀ ਸਤਿਕਾਰਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ ਅ, ਮਾਨ ਸਾਹਿਬ ਜਿਹੜੇ ਆ ਉਹ ਸਰਕਾਰ ਚਲਾ ਰਹੇ ਨੇ ਔਰ ਉਹਨਾਂ ਦੇ ਕਰ ਕਮਲਾਂ ਨਾਲ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਇਲੈਕਸ਼ਨ ਉਹ ਵੀ ਜਿੱਤੀਆਂ ਜਾਣੀਆਂ ਵਾ। ਤੋ ਹਾਲਾਤ ਜਿਹੜੇ ਨੇ ਬਿਲਕੁਲ ਉੱਦਾਂ ਦੇ ਬਣਦੇ ਜਾ ਰਹੇ ਨਜ਼ਰ ਆ ਰਹੇ ਆ, ਸਮਝ ਆ ਰਹੇ ਤੁਹਾਨੂੰ, ਦੇਖ ਹੀ ਰਹੇ ਨੇ ਤੁਸੀਂ। ਮੈਂ ਉਮੀਦ ਕਰਦਾ ਵਾਂ ਕਿ ਲੋਕਾਂ ਦੇ ਵਿੱਚ ਕਿਉਂਕਿ ਮਾਨਯੋਗ ਸੀ ਐਮ ਸਾਹਿਬ ਤੇ ਪੂਰਾ ਸਾਡਾ ਮੰਤਰੀ ਮੰਡਲ ਜਿਹੜਾ ਵਾ, ਜਿਸ ਤਰੀਕੇ ਦੇ ਨਾਲ ਉਹ ਕੰਮ ਕਰ ਰਹੇ, ਉਸ ਤਰੀਕੇ ਨਾਲ ਤਾਂ ਮੈਨੂੰ ਲੱਗ ਹੀ ਰਿਹਾ ਕਿ ਦੋ ਹਜ਼ਾਰ ਸਤਾਈ 'ਚ ਜਿਹੜੇ ਇਲੈਕਸ਼ਨ ਹੋਣਗੇ ਉਹ ਸੌ ਪਰਸੈਂਟ ਫਾਈਨਲ ਜਿਹੜਾ ਵਾ, ਜਿਹਨੂੰ ਕਹਿੰਦੇ ਆ ਸੈਮੀ ਫਾਈਨਲ ਤਾਂ ਅਸੀਂ ਜਿੱਤ ਹੀ ਲਿਆ ਵਾ ਤਰਨ ਤਾਰਨ, ਔਰ ਫਾਈਨਲ ਜਿਹੜਾ ਵਾ ਉਹ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੁਆਰਾ ਜਿੱਤ ਕੇ ਮਾਨਯੋਗ ਸਾਡੇ ਬਹੁਤ ਹੀ ਸਤਿਕਾਰਯੋਗ ਭਗਵੰਤ ਮਾਨ ਸਾਹਿਬ, ਉਹਨਾਂ ਦੇ ਕਰ ਕਮਲਾਂ ਦੇ ਨਾਲ ਉਹਨਾਂ ਦੇ ਹੱਥਾਂ 'ਚ ਜਿਹੜੀ ਸਰਕਾਰ ਆ ਉਹ ਦੁਬਾਰਾ ਪੰਜਾਬ ਦੀਆਂ ਲੀਹਾਂ 'ਤੇ ਚੱਲੂਗੀ। ਔਰ ਤਰੱਕੀ ਜਿਹੜੀ ਆ ਉਹ ਤੁਸੀਂ ਦੇਖ ਹੀ ਰਹੇ ਹੋ ਕਿੰਨੇ ਵੱਡੇ ਪੱਧਰ 'ਤੇ ਹੋ ਰਹੀ ਆ, ਔਰ ਹੋਰ ਵੀ ਤਰੱਕੀ ਜਿਹੜੀ ਆ ਉਹ ਦੋ ਹਜ਼ਾਰ ਸਤਾਈ ਤੋਂ ਬਾਅਦ ਤੁਹਾਨੂੰ ਦੇਖਣ ਨੂੰ ਜਿਹੜੀ ਆ ਉਹ ਜ਼ਰੂਰ ਮਿਲੂਗੀ।
ਲੱਗਦਾ ਨਹੀਂ ਹੁਣ ਤੁਸੀਂ ਆਏ ਹੋ, ਸ਼ਾਪਿੰਗ ਕੀਤੀ ਗਈ ਹੈ ਘਰ ਵਾਸਤੇ ਲੈ ਕੇ ਜਾ ਰਹੇ ਹੋ?
ਹਾਂ, ਬਿਲਕੁਲ ਬਿਲਕੁਲ, ਜ਼ਰੂਰ ਜੀ, ਬਹੁਤ ਅੱਛੀ ਗੱਲ ਆ। ਮੈਂ ਤਾਂ ਖਾਸ ਤੌਰ 'ਤੇ ਮੈਂ ਆਉਂਦੇ ਪੁੱਛਿਆ ਵੀ ਲੇਡੀਜ਼ ਆ, ਮੈਂ ਆਪਣੇ ਪਰਿਵਾਰ ਨੂੰ ਵੀ ਜਿਹੜਾ ਵਾ ਉਹ ਇੱਥੇ ਭੇਜੂਗਾ ਕਿ ਉਹ ਆ ਕੇ ਪੂਰੀ ਖਰੀਦਦਾਰੀ ਜਿਹੜੀ ਆ, ਔਰ ਬਲਕਿ ਇਕੱਲੀ ਖਰੀਦਦਾਰੀ ਨਹੀਂ ਕਰਨਗੇ, ਬਲਕਿ ਇਹਦਾ ਨਾਲ ਪ੍ਰਚਾਰ ਜਿਹੜਾ ਵਾ ਉਹ ਵੀ ਸਾਰਿਆਂ ਨੂੰ ਜਾ ਕਰਨਗੇ ਕਿ ਜਿੰਨੀ ਲੇਡੀਜ਼ ਇਹਨਾਂ ਦੇ ਸਰਕਲ 'ਚ ਆ ਉਹ ਸਾਰੀਆਂ ਨੂੰ ਇੱਥੇ ਭੇਜਣਗੇ, ਤਾਂ ਕਿ ਇੱਥੇ ਕਿਉਂਕਿ ਇਹ ਦੁਕਾਨ ਕਿਸੇ ਹੋਰ ਦੀ ਨਹੀਂ ਬਲਕਿ ਸਾ ਮੇਰੇ ਆਪਣੇ ਬੱਚੇ ਦੀ ਦੁਕਾਨ ਆ। ਔਰ ਉਮੀਦ ਆ ਮੈਂ ਸੱਭਰਵਾਲ ਸਾਹਿਬ, ਗੋਲਡੀ ਜੀ, ਲੋਕਾਂ ਦਾ ਇੰਨਾ ਪਿਆਰ ਮੁਹੱਬਤ ਹੈ ਤੇ ਮੈਨੂੰ ਲੱਗਦਾ ਸਾਹ ਲੈਣ ਦਾ ਮੌਕਾ ਜਿਹੜਾ ਉਹਨੇ ਉਹ ਨਹੀਂ ਮਿਲਿਆ ਕਰਨਾ। ਜਿਸ ਤਰੀਕੇ ਨਾਲ ਮੈਂ ਇਹਨਾਂ ਦੀ ਵੀਡੀਓ ਦੇਖੀ ਆ ਕਿ ਸੱਤ ਵਜੇ ਜਿਹੜਾ ਕੰਮ ਵਾ ਉਹ ਸ਼ੁਰੂ ਹੋ ਜਾਂਦਾ। ਪਰਮਾਤਮਾ ਨਜ਼ਰ ਨਾ ਲਾਵੇ, ਤਾਂ ਪਰਮਾਤਮਾ ਈਸ਼ਵਰ ਦੀ ਕਿਰਪਾ ਕਰਨ ਕਿ ਇਹਨਾਂ ਦਾ ਕਾਰੋਬਾਰ ਜਿਹੜਾ ਵਾ ਉਹ ਹੋਰ ਤਰੱਕੀ ਦੇ ਵਿੱਚ।
ਹਾਂਜੀ, ਮੈਂ ਸਭ ਤੋਂ ਪਹਿਲਾਂ ਸਾਡੇ ਪੰਜਾਬ ਦਲਿਤ ਵਿਕਾਸ ਬੋਰਡ ਦੇ ਚੇਅਰਮੈਨ ਵੀਰ ਸ਼੍ਰੇਸ਼ਠ ਵਿਜੇ ਦਾਨਵ ਜੀ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਅੱਜ ਸਾਡੇ ਮੇਰੇ ਬੇਟੇ ਦੀ ਜੋ ਪੁਲਕਿਤ ਫੈਸ਼ਨ ਕਿੰਗ ਦੇ ਨਾਮ ਦੇ ਉਹਨਾਂ ਨੇ ਸ਼ੋਪ ਖੋਲ੍ਹੀ ਹੈ ਬੇਟੇ ਨੇ ਮੇਰੇ, ਉੱਥੇ ਆਏ ਸੀਗੇ ਉਹਨੂੰ ਆਸ਼ੀਰਵਾਦ ਦੇਣ ਦੇ ਲਈ। ਸ਼੍ਰੀ ਵਿਜੇ ਦਾਨਵ ਜੀ ਪਿਛਲੇ ਕਾਫੀ ਲੰਬੇ ਸਮੇਂ ਤੋਂ, ਮੈਂ ਸਮਝਦਾ ਪੱਚੀ ਤੀਹ ਸਾਲ ਹੋ ਗਏ ਉਹਨਾਂ ਦਾ ਆਸ਼ੀਰਵਾਦ ਮੈਨੂੰ ਲੈਂਦੇ। ਉਹਨਾਂ ਦਾ ਸਾਡਾ ਪਰਿਵਾਰਿਕ ਸੰਬੰਧ ਹੈ, ਹਰ ਸੁੱਖ ਦੁੱਖ ਦੇ ਵਿੱਚ ਉਹ ਮੇਰੇ ਨਾਲ ਖੜ੍ਹਦੇ ਆ। ਉਹ ਸਾਡੇ ਘਰ ਕੋਈ ਵੀ ਖੁਸ਼ੀ ਹੋਵੇ, ਗਮ ਹੋਵੇ, ਸਭ ਤੋਂ ਪਹਿਲੇ ਉਹ ਅੱਗੇ ਆ ਕੇ ਖੜ੍ਹਦੇ ਨੇ ਵਿਜੇ ਦਾਨਵ ਜੀ। ਸੋ ਵਿਜੇ ਦਾਨਵ ਜੀ ਅੱਜ ਆਏ ਸੀ ਪੁਲਕਿਤ ਫੈਸ਼ਨ ਕਿੰਗ ਤੇ। ਉਹਨਾਂ ਨੇ ਆ ਕੇ, ਮੈਂ ਤਾਂ ਕਿਹਾ ਸੀ ਇਕੱਲਾ ਆਸ਼ੀਰਵਾਦ ਦੇਣ ਆਏ ਆ, ਆਸ਼ੀਰਵਾਦ ਦੇਣ ਦੇ ਨਾਲ ਨਾਲ ਸ਼ੋਪਿੰਗ ਵੀ ਕਰਕੇ ਗਏ ਆ ਔਰ ਪੁਲਕਿਤ ਨੂੰ ਆਸ਼ੀਰਵਾਦ ਵੀ ਦੇ ਕੇ ਗਏ ਆ ਅਤੇ ਬਲੈਸਿੰਗ ਵੀ ਦੇ ਕੇ ਗਏ ਜੀ।
ਕੀ ਲੋਕਾਂ ਵਾਸਤੇ ਖਾਸ ਚੀਜ਼ਾਂ ਲੈ ਕੇ ਆਏ ਹੋ ਜਿਹੜੀ ਲੋਕਾਂ ਨੂੰ ਪਸੰਦ ਆਉਣ?
ਦੇਖੋ, ਇਹ ਜਿਹੜੀ ਹੈ ਤੁਸੀਂ ਕਹਿ ਰਹੇ ਹੋ ਕਿ ਕੀ ਚੀਜ਼ਾਂ ਲੈ ਕੇ ਆਏ, ਇਹਦੇ ਬਾਰੇ ਮੇਰਾ ਬੇਟਾ ਹੀ ਦੱਸੇਗਾ, ਕਿਉਂਕਿ ਮੈਂ ਤੁਹਾਨੂੰ ਮੈਂ ਉਹਨੂੰ ਵੀ ਕਹਿੰਦਾ ਹੁੰਦਾ ਕਿ ਬੇਟਾ ਇਹ ਤੇਰੀ ਲਾਈਨ ਹੈ, ਤੂੰ ਦੇਖਣਾ ਵਾ ਕੀ ਕਰਨਾ ਵਾ। ਅਤੇ ਪੁਲਕਿਤ, ਹਾਂ, ਪਿਆਰ ਦੀ ਮੈਂ ਤੁਹਾਨੂੰ ਦੱਸ ਰਿਹਾ ਸੀ, ਪਿਆਰ ਤੇ ਮੈਂ ਉਮੀਦ ਨਾਲੋਂ ਵੱਧ, ਮੈਨੂੰ ਉਮੀਦ ਹੀ ਨਹੀਂ ਕਿ ਸੱਚਾਈ ਤੁਹਾਨੂੰ ਦੱਸਾਂ, ਬਾਲਾ ਜੀ ਮਹਾਰਾਜ ਦੇ ਚਰਨਾਂ 'ਚ ਸੌਗੰਧ ਖਾ ਕੇ ਕਹਿੰਦਾ ਕਿ ਮੈਨੂੰ ਉਮੀਦ ਹੀ ਨਹੀਂ ਸੀ, ਉਮੀਦ ਨਹੀਂ ਸੀ ਕਿ ਇੰਨਾ ਰਿਸਪੋਂਸ ਮਿਲੇਗਾ ਔਰ ਮ ਲੋਕਾਂ ਨੇ ਇੰਨਾ ਪਿਆਰ ਦਿੱਤਾ, ਇੰਨਾ ਰਜਵਾਂ ਪਿਆਰ ਦਿੱਤਾ।
ਇੰਨਾ ਕੁ ਪਿਆਰ ਮਿਲ ਰਿਹਾ ਲੋਕਾਂ ਦਾ।
ਮੈਂ ਤੁਹਾਨੂੰ ਦੱਸ ਦਿੰਦਾ ਵਾਂ, ਵੈਸੇ ਕਹਿਣਾ ਚਾਹੀਦਾ ਉਸ ਮਾਲਕ ਦੀ ਕਿਰਪਾ ਦੇ ਨਾਲ ਕਿਸੇ ਨਜ਼ਰ ਨਾ ਲੱਗੇ, ਸਵੇਰੇ ਸੱਤ ਵਜੇ ਤੋਂ ਹੀ ਗ੍ਰਾਹਕ ਸ਼ੁਰੂ ਹੋ ਜਾਂਦੇ ਆ। ਜੇ ਦੁਕਾਨ ਸਾਡੀ ਬਾਰਾਂ ਵਜੇ ਤੱਕ ਖੁੱਲ੍ਹੀ ਰਹਿੰਦੀ ਹੈ ਨਾ, ਤਾਂ ਬਾਰਾਂ ਵਜੇ ਤੱਕ ਗਾਹਕ ਆਉਂਦੇ ਰਹਿੰਦੇ ਆ। ਵੈਸੇ ਸਵੇਰੇ ਨੌ ਵਜੇ ਤੋਂ ਲੈ ਕੇ ਰਾਤੀ ਨੌ ਵਜੇ ਤੱਕ ਖੋਲ੍ਹਦੇ ਆ, ਪਰ ਸਵੇਰੇ ਸੱਤ ਵਜੇ ਲੋਕ ਦਰਵਾਜ਼ਾ ਦਰਵਾਜ਼ਾ ਖੜਕਾ ਦਿੰਦੇ, ਸ਼ਟਰ ਖੜਕਾ ਕੇ ਨੰਬਰ ਪੜ੍ਹ ਕੇ ਫੋਨ ਕਾਲ ਕਰਕੇ ਬਾਹਰੋਂ ਆਉਂਦੇ ਨੇ ਨਾ ਗਾਹਕ, ਹੋਲਸੇਲ ਦਾ ਕੰਮ ਹੈ। ਔਰ ਸਭ ਤੋਂ ਵੱਡੀ ਜਿਹੜੀ ਗੱਲ ਹੈ, ਮੈਂ ਦਾਨਵ ਸਾਹਿਬ ਨੂੰ ਵੀ ਦੱਸ ਰਿਹਾ ਸੀਗਾ, ਤੁਹਾਨੂੰ ਵੀ ਦੱਸ ਰਿਹਾ, ਕਿ ਅਸੀਂ ਮਾਰਜਨ ਜਿਹੜਾ ਸਿਰਫ ਦਸ ਰੁਪਏ ਵੀਹ ਰੁਪਏ ਰੱਖਿਆ ਹੈ, ਸਿਰਫ ਦਸ ਔਰ ਵੀਹ ਰੁਪਏ ਬਸ। ਉਹਦਾ ਕਾਰਨ ਕੀ ਹੈ ਕਿ ਜਿਹੜੀ ਚੀਜ਼ ਅਸੀਂ ਛੇ ਸੌ ਰੁਪਏ ਦੀ ਵੇਚਦੇ ਹਾਂ, ਉਹ ਬਾਜ਼ਾਰ ਹਜ਼ਾਰ ਰੁਪਏ ਦੀ ਵਿਕਦੀ ਹੈ। ਹੁਣ ਤੁਸੀਂ ਪੁੱਛੋਗੇ ਕਿ ਉਹ ਕਿੱਦਾਂ ਚਾਰ ਸੌ ਰੁਪਏ ਦਾ ਕਿੱਦਾਂ ਹੋ ਸਕਦਾ? ਮੈਂ ਦੱਸਦਾ, ਉਹਦਾ ਕਾਰਨ ਹੈ ਵਾ ਕਿ ਜਿਹੜੀ ਚੀਜ਼ ਫੈਕਟਰੀ ਤੋਂ ਪੰਜ ਸੌ ਅੱਸੀ ਦੀ ਚੱਲਦੀ ਹੈ, ਉਹ ਏਜੰਟ ਕੋਲ ਪਹੁੰਚਦੇ ਪਹੁੰਚਦੇ ਫੈਕਟਰੀ ਤੋਂ ਮਾਲ ਲੈ ਕੇ ਆਉਂਦੇ ਹਾਂ, ਡਾਇਰੈਕਟ ਫੈਕਟਰੀ ਤੋਂ ਮਾਲ ਲਿਆ ਕੇ ਡਾਇਰੈਕਟ ਗਾਹਕ ਦੇ ਕਸਟਮਰ ਦੇ ਹੱਥ ਫੜਾ ਦਿੰਦੇ ਹਾਂ। ਸੋ ਸਿਰਫ ਵੀਹ ਰੁਪਏ ਦਾ ਮਾਰਜਨ ਅਸੀਂ ਰੱਖਿਆ ਕੋਈ ਵੀ ਚੀਜ਼ ਦੇ ਵਿੱਚ, ਦਸ ਔਰ ਵੀਹ ਰੁਪਏ ਬਸ। ਔਰ ਉਹਦੇ ਨਾਲ ਮੈਨੂੰ ਬੈਨੀਫਿਟ ਕੀ ਹੋਇਆ? ਗਾਹਕ ਵੀ ਜਿਹੜਾ ਬਹੁਤ ਸਮਝਦਾਰ ਹੁੰਦਾ ਹੈ। ਉਹ ਜਦੋਂ ਵੀ ਜਦੋਂ ਦੇਖਦਾ ਛੇ ਸੌ ਰੁਪਏ ਦਾ ਹੈ, ਪੰਜ ਸੌ ਰੁਪਏ ਦਾ ਹੈ, ਔਰ ਭੱਜ ਭੱਜ ਕੇ ਆਪ ਵੀ ਲੈਂਦਾ ਹੈ ਔਰ ਬਾਹਰ ਜਿਹੜੇ ਉਹਦੇ ਆਲੇ ਦੁਆਲੇ ਵਾਲੇ ਆ, ਉਹਨਾਂ ਨੂੰ ਵੀ ਜਾ ਕੇ ਕਹਿੰਦਾ ਕਿ ਮੈਨੂੰ ਉੱਥੇ ਜਾ ਕੇ ਪੁਲਕਿਤ ਫੈਸ਼ਨ ਕਿੰਗ 'ਤੇ ਜਾਓ। ਅਤੇ ਸੋ ਗਾਹਕਾਂ ਦੀ ਕਿਰਪਾ ਹੈ, ਤੁਹਾਡੇ ਭਰਾਵਾਂ ਦਾ ਵੀ ਸਹਿਯੋਗ ਹੈ। ਤੁਸੀਂ ਵੀ ਪਿਛਲੇ ਦਿਨਾਂ 'ਚ ਅਰੁਣ ਜੀ ਨੇ ਔਰ ਤੁਸੀਂ ਪ੍ਰਿੰਸ ਜੀ ਨੇ ਮੇਰੀ ਬਾਈਟ ਕੀਤੀ ਸੀ, ਔਰ ਉਹ ਬਾਈਟ ਨੂੰ ਦੇਖਦੇ ਹੋਏ ਮੈਂ ਹੈਰਾਨ ਹਾਂ, ਡੇਢ ਦੋ ਲੱਖ ਵਿਊ ਆ ਗਿਆ ਸੀ ਉਹਦੇ ਉਹਦੇ ਉੱਤੇ। ਸੋ ਮੈਂ ਤੁਹਾਡਾ ਚਿਰਾਗ ਨਿਊਜ਼ ਦਾ ਔਰ ਸਾਡੇ ਫਾਸਟ ਨਿਊਜ਼ ਦਾ, ਸਮਰ ਨਿਊਜ਼ ਦਾ, ਸਾਰੇ ਹੀ ਧਾਰ ਸਾਡੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਮੇਰਾ ਨਾਮ ਪੁਲਕਿਤ ਸੱਭਰਵਾਲ ਹੈ ਜੀ।
ਜੀ।
ਅਸੀਂ ਦੁਕਾਨ ਖੋਲ੍ਹੀ ਹੈ ਪੁਲਕਿਤ ਫੈਸ਼ਨ ਕਿੰਗ 'ਤੇ। ਅੱਜ ਮੇਰੇ ਅੰਕਲ ਜੀ ਸ਼੍ਰੀ ਵਿਜੇ ਦਾਨਵ ਜੀ ਮੈਨੂੰ ਆਸ਼ੀਰਵਾਦ ਦੇਣ ਆਏ ਸੀ ਅਤੇ ਉਹਨਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ। ਉਹਨਾਂ ਨਾਲ ਸ਼ੋਪਿੰਗ ਵੀ ਕੀਤੀ ਹੈ ਜੀ ਅਤੇ ਉਹ ਮੈਨੂੰ ਆਸ਼ੀਰਵਾਦ ਦੇਣ ਆਏ ਸੀ। ਉਹਨਾਂ ਨੇ ਬਹੁਤ ਹੀ ਪਹਿਲਾਂ ਆਉਣਾ ਸੀ, ਪਰ ਉਹ ਪ੍ਰੋਗਰਾਮ ਦੇ ਵਿੱਚ ਥੋੜ੍ਹਾ ਜਿਹਾ ਬਿਜ਼ੀ ਸੀ, ਇਸ ਕਰਕੇ ਉਹ ਅੱਜ ਆਏ ਨੇ ਅਤੇ ਉਹਨਾਂ ਨੇ ਮੈਨੂੰ ਬਹੁਤ ਸਾਰਾ ਆਸ਼ੀਰਵਾਦ ਦਿੱਤਾ, ਬਹੁਤ ਸਾਰੀ ਬਲੈਸਿੰਗ ਦਿੱਤੀਆਂ ਜੀ। ਨਾਲ ਉਹ ਸ਼ੋਪਿੰਗ ਵੀ ਕਰਕੇ ਗਏ ਨੇ ਅਤੇ ਨਾਲ ਜੀ ਉਹਨਾਂ ਦਾ ਮੇਰੇ ਪਾਪਾ ਨਾਲ ਬਹੁਤ ਹੀ ਪੁਰਾਣਾ ਪਰਿਵਾਰਿਕ ਸੰਬੰਧ ਹੈ। ਉਹ ਸਾਡੇ ਹਰ ਸੁੱਖ ਦੁੱਖ ਵਿੱਚ ਸਾਨੂੰ ਆਸ਼ੀਰਵਾਦ ਦੇਣ ਆਉਂਦੇ ਨੇ ਅਤੇ ਉਹ ਅੱਜ ਵੀ ਆਏ ਸੀ, ਮੈਨੂੰ ਆਸ਼ੀਰਵਾਦ ਦੇ ਕੇ ਗਏ ਹੈ, ਮੈਨੂੰ ਬਹੁਤ ਸਾਰਾ ਪਿਆਰ ਦੇ ਕੇ ਗਏ ਹੈ ਜੀ।
ਕਿੰਨਾ ਕੁ ਪਿਆਰ ਮਿਲ ਰਿਹਾ ਲੋਕਾਂ ਦਾ ਤੁਹਾਨੂੰ?
ਲੋਕਾਂ ਦਾ ਜੀ ਬਹੁਤ ਪਿਆਰ ਮਿਲ ਰਿਹਾ, ਬਹੁਤ ਹੀ। ਸਵੇਰੇ ਸਵੇਰੇ ਸੱਤ ਵਜੇ ਗਾਹਕ ਆ ਜਾਂਦੇ ਨੇ ਜੀ। ਬਸ ਅਸੀਂ ਸ਼ੋਪ ਤੋਂ ਓਪਨ ਨੌ ਵਜੇ ਕਰਦੇ ਹਾਂ ਜੀ, ਫਿਰ ਵੀ ਗਾਹਕ ਸਵੇਰੇ ਸਵੇਰੇ ਸੱਤ ਵਜੇ ਆ ਜਾਂਦੇ ਨੇ, ਬੋਰਡਾਂ ਨੰਬਰ ਪੜ੍ਹ ਕੇ ਅਤੇ ਫੋਨ ਕਰਦੇ ਨੇ ਵੀ ਹਾਂਜੀ ਆ ਜਾਓ।
ਮਤਲਬ ਨੀਂਦ ਪੂਰੀ ਨਹੀਂ ਹੁੰਦੀ?
ਨਹੀਂ ਹੁੰਦੀ ਹੈ, ਨੀਂਦ ਵੀ ਪੂਰੀ ਹੋ ਜਾਂਦੀ ਹੈ ਜੀ। ਅਤੇ ਹਾਂਜੀ, ਅਤੇ ਗਾਹਕ ਵੀ ਆਉਂਦੇ ਨੇ ਅਤੇ ਸ਼ੋਪਿੰਗ ਕਰਦੇ ਨੇ।
ਅੱਛਾ।
ਅੱਛਾ, ਕੀ ਲੋਕਾਂ ਵਾਸਤੇ ਖਾਸ ਚੀਜ਼ਾਂ ਲੈ ਕੇ ਲੋਕੀ ਪਸੰਦ ਕਰਨ ਤੁਹਾਡੀ ਚੀਜ਼ਾਂ?
ਹਾਂਜੀ। ਅਸੀਂ ਅਸੀਂ ਲੋਕਾਂ ਵਾਸਤੇ ਲੈ ਕੇ ਆਏ ਹਾਂ ਟੋਪ, ਜੈਕਟਾਂ, ਸਟੋਪ ਹੋ ਗਏ, ਇਹ ਜੈਗਿੰਗ ਹੋ ਗਈ ਅਤੇ ਉਸ ਤੋਂ ਬਾਅਦ ਆਪਣੇ ਕੋਲ ਸੂਟ ਆਉਂਦੇ ਆ ਪ੍ਰਿੰਟਡ ਦੇ, ਸ਼ਨੀਲ ਦੇ, ਵੈਲਵਟ ਦੇ, ਨਾਈਟ ਸੂਟ ਆਉਂਦੇ ਨੇ ਜੀ ਫਰ ਵਾਲੇ, ਸਾਰੇ ਤਰ੍ਹਾਂ ਦੀ ਆਪਣੇ ਕੋਲ ਵਰਾਇਟੀ ਹੈਗੀ ਹੈ ਜੀ, ਉਹ ਵੀ ਨਾਲੇ ਬਹੁਤ ਹੀ ਘੱਟ ਰੇਟ 'ਤੇ ਹੈ ਜੀ।
ਜੀ।
ਕਿੱਦਾਂ ਮਾਹੌਲ ਹੈ ਅੱਜ ਦੇਖਣ ਦਾ?
ਕੱਟ ਲਾਓ।
ਤੁਹਾਡੀ ਕਿੰਨੀ ਉਮਰ ਹੈ ਤੁਹਾਡੀ?
ਮੇਰੀ ਉਮਰ ਹੈਗੀ ਜੀ ਉੱਨੀ ਸਾਲ।
ਛੋਟੀ ਉਮਰ ਦੇ ਵਿੱਚ ਤੁਸੀਂ ਕਿਹੜਾ ਕੰਮ ਧਿਆਨ ਦੇ ਰਹੇ ਹੋ?
ਹਾਂਜੀ ਹਾਂਜੀ।
ਕੀ ਦਿਲ ਨਹੀਂ ਕਰਦਾ ਬਾਹਰ ਘੁੰਮਣ ਫਿਰਨ ਨੂੰ?
ਹਾਂਜੀ।
ਘੁੰਮਣ ਫਿਰਨ ਦਿਲ ਨਹੀਂ ਕਰਦਾ ਵੀ ਦੁਕਾਨਦਾਰੀ ਵਿੱਚ ਵੀ ਪੈ ਗਈ ਸਾਰੀ ਉਮਰ ਦੇ?
ਨਹੀਂ ਕਰਦਾ ਜੀ, ਫਿਰ ਵੀ ਆਪਾਂ ਬਾਲਾ ਜੀ ਦੇ ਆਸ਼ੀਰਵਾਦ ਨਾਲ, ਮੇਰੇ ਪਾਪਾ ਦੇ ਆਸ਼ੀਰਵਾਦ ਨਾਲ ਅਸੀਂ ਕੰਮ ਸ਼ੁਰੂ ਕੀਤਾ ਵਾ। ਆਪਾਂ ਹੁਣੇ ਹੀ ਇਸੇ ਲਾਈਨ 'ਚ ਹੀ, ਹੁਣੇ ਹੀ ਇਸੇ ਉਮਰ 'ਚ ਹੀ ਆਪਾਂ ਇਸ ਲਾਈਨ 'ਚ ਪਏ ਹਾਂ ਅਤੇ ਬਾਲਾ ਜੀ ਦੇ ਆਸ਼ੀਰਵਾਦ ਨਾਲ, ਮੇਰੇ ਪਾਪਾ ਦੇ ਆਸ਼ੀਰਵਾਦ ਨਾਲ ਕੰਮ ਦਾ ਬਹੁਤ ਵਧੀਆ ਰਿਸਪੋਂਸ ਹੈ ਜੀ।
ਪਹਿਲਾਂ ਨਾਲ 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 ਸਟੱਡੀ ਵੀ ਕਰਦੇ ਹੋ?
ਹਾਂਜੀ, ਨਾਲ ਨਾਲ ਸਟੱਡੀ ਵੀ ਕਰਦੇ ਹਾਂ ਜੀ।
ਅੱਛਾ।
ਹਾਂਜੀ।
ਤੁਸੀਂ ਯੂਥ ਨੂੰ ਕੀ ਮੈਸੇਜ ਦੋਗੇ?
ਕੀ ਮੈਸੇਜ ਦੋਗੇ?
ਜਿੱਦਾਂ ਤੁਸੀਂ ਕੰਮ ਕਰ ਰਹੇ, ਅੱਗੇ ਆਉਣਾ ਚਾਹੀਦਾ ਯੂਥ ਨੂੰ, ਇੱਦਾਂ ਕੰਮ ਸੰਭਾਲਣਾ ਚਾਹੀਦਾ, ਇੱਥੋਂ ਘਰਦਿਆਂ ਸਾਥ ਦੇਣਾ ਚਾਹੀਦਾ।
ਹਾਂਜੀ ਹਾਂਜੀ, ਯੂਥ ਨੂੰ ਮੈਂ ਇਹੀ ਮੈਸੇਜ ਦੇਵਾਂਗਾ ਵੀ ਤੁਸੀਂ ਵੀ ਐਸੇ ਉਮਰ 'ਚ ਹੀ ਆਪਣਾ ਕੰਮ ਸ਼ੁਰੂ ਕਰੋ ਅਤੇ ਨਾਲ ਦੇਸ਼ ਦੀ ਸੇਵਾ ਕਰੋ। ਹਾਂਜੀ।
ਠੀਕ।